ਇਹ ਕੀ ਕਰਦਾ ਫਿਰਦਾ ਸਾਡੇ ਮੀਟਰ ਲਾਗੇ? ਵੇ ਵੇ ਭਾਊ ਵੇ, ਤੂੰ ਸਾਡੇ ਮੀਟਰ ਲਾਗੇ ਕਰਨ ਡਿਆ ਵਾ?
ਮੀਟਰ ਖਿਲਾਰਦੇ ਹੋ, ਇੱਕ ਚੋਰੀ ਤੇ ਉੱਤੋਂ ਸੀਨਾ ਚੋਰੀ।
ਨਾ ਇੱਕ ਚੋਰੀ ਤੇ ਉੱਤੋਂ ਸੀਨਾ ਚੋਰੀ। ਬੱਤੀ ਆਊਗੀ ਤੇ ਮੀਟਰ ਚੱਲੂਗਾ, ਓਦਾਂ ਕਿੱਦਾਂ ਮੀਟਰ ਚੱਲ ਜੂਗਾ?
ਭੈਣ ਜੀ,
ਤੈਨੂੰ ਦੱਸਾਂ, ਮੈਂ ਤੇ ਤੈਨੂੰ ਲੱਭਦੀ ਫਿਰਦੀ ਹਾਂ, ਚੰਗੇ ਵਾਲੇ ਤੂੰ ਮੈਨੂੰ ਮਿਲ ਗਿਆ, ਬੱਤੀ ਵਾਲਾ ਵਾ।
ਬੱਤੀ ਵਾਲਾ ਹੀ ਆ, ਔਰ ਮੀਟਰ ਘਰ ਡਾਕਟਰ ਚੈੱਕ ਕਰਨ ਆਉਂਦਾ?
ਨਹੀਂ ਤੇ ਬੱਤੀ ਵਾਲਾ ਤੇ ਬੱਤੀ ਭੇਜਣੀ ਕਿੰਨੇ, ਮੈਨੂੰ ਦੱਸ। ਹਾਂ, ਉਹ ਮੀਟਰ ਬੰਦ ਆ, ਮੀਟਰ ਤਾਂ ਚੱਲੂ ਜੇ ਬੱਤੀ ਆਊਗੀ ਇਹਦੇ ਚ। ਤੇ ਸਵੇਰ ਦੀ ਬੱਤੀ ਗਈ, ਸਾਡੇ ਤਾਂ ਇਨਵੇਟਰ ਵੀ ਹੱਥ ਖੜਾ ਕਰ ਗਏ। ਨਾ ਕਰਦੇ ਕੀ ਰਹਿੰਦੇ ਜੇ ਉੱਥੇ ਤੁਸੀਂ ਬੈਠੇ ਉੱਥੇ, ਮੈਨੂੰ ਦੱਸੋ ਹਾਂ ਭਲਾ। ਆਹ ਮਾੜੀ ਜਿਹੀ ਹਵਾ ਹੀ ਆਉਂਦੀ, ਨਾਲੇ ਬੱਤੀ ਚੱਲ ਜਾਂਦੀ ਹੈ। ਕੀ ਤੁਹਾਨੂੰ ਹਨੇਰੀ ਤੋਂ ਡਰ ਲੱਗਦਾ ਵਾ? ਉੱਡ ਚੱਲੇ ਜੀ ਤੁਸੀਂ ਕਿ ਤੁਹਾਡੀਆਂ ਤਾਰਾਂ ਉੱਡ ਚੱਲੀਆਂ ਕਿ ਤੁਹਾਡੇ ਖੰਭੇ ਉੱਡ ਚੱਲੇ ਆ?
ਸਾਨ ਸਾਨ ਉਹ ਸਾਨੂੰ ਨਹੀਂ ਡਰ ਲੱਗਦਾ ਬੀਬੀ, ਖੰਭਿਆਂ ਦਾ ਬਚਾਅ ਕਰਨਾ।
ਹਾਂ।
ਮੁੜ ਕੇ ਆ ਜਿਹੜਾ ਭਾਸ਼ਣ ਏਡੀ ਲੰਬੀ ਜ਼ਬਾਨ ਨਾਲ ਦਿੱਤਾ ਨਾ ਵੀ ਆਹ ਦੋ ਦਿਨ ਤੋਂ ਬੱਤੀ ਨਹੀਂ ਆਉਂਦੀ, ਤਿੰਨ ਦਿਨ ਤੋਂ ਨਹੀਂ ਆਉਂਦੀ, ਇੱਕ ਵੀ ਖੰਭਾ ਡਿੱਗ ਪਏ ਸਾਡੇ ਭਾਂ ਦਾ ਸਿੜੀ ਸਿਆਪਾ।
ਆ ਖੰਭੇ ਤੁਸੀਂ ਥੁੱਕ ਨਾ ਜੋੜੇ ਆ ਵੀ ਮਾੜੀ ਜੀ ਹਵਾ ਨਾਲ ਟੁੱਟ ਜਾਂਦੇ ਆ। ਹੈ ਇਧਰੋਂ ਮੀਂਹ ਦੀ ਇੱਕ ਛਿੱਟ ਪਈ ਨਹੀਂ, ਨਾਲੇ ਬੱਤੀ ਚੱਲ ਜਾਂਦੀ। ਮੀਂਹ ਦੀ ਥਾਂ ਤੇ ਬਲੇਡ ਡਿੱਗਣ ਦੇ ਵੀ ਤੁਹਾਡੀਆਂ ਤਾਰਾਂ ਟੁੱਟ ਜਾਣੀਆਂ, ਏਦਾਂ ਤੁਸੀਂ ਡਰਦੇ ਜੇ।
ਉਹ ਭੈਣ ਜੀ, ਉਹ ਭੈਣ ਜੀ, ਮੇਰੀ ਗੱਲ ਸੁਣੋਗੇ?
ਹਾਂ।
ਚਟਰ ਚਟਰ ਚਟਰ।